ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਚਾਰ ਝੋਟੀਆਂ ਦਿਖਾਵਾਂਗੇ, ਬਿਲਕੁਲ ਸੋਏ ਸਵਾਏ ਪਸ਼ੂ ਆ ਤੇ ਇੱਕ ਤੋਕੜ ਗੱਭਣ ਆ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਹਾਂਜੀ, ਕਿਰਪਾ ਹੀ ਚਾਹੀਦੀ ਆ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਇਹ ਕਰੀਏ ਸ਼ੁਰੂਆਤ ਫਿਰ?
ਹਾਂਜੀ, ਕਰੋ।
ਆ ਤੋਕੜ ਗੱਬਨ ਤੋਂ ਕਰ ਲਈਏ।
ਵੇਖੋ ਝੋਟੀ ਤੋਕੜ ਗੱਬਣ।
ਲਓ ਭਾਈ, ਆਜੋ ਪਹਿਲੇ ਨੰਬਰ ਤੇ ਤੋਕੜ ਗੱਬਣ।
ਪੂਰੀ ਬੰਦੇ ਦੇ ਸਿਰ ਸਿਰ ਲਾ ਕੇ ਖਲੋ ਕੇ ਵੇਖ ਲਓ, ਕੱਦ ਵੇਖ ਲਓ ਝੋਟੀ ਦਾ।
ਕੱਦ ਬਹੁਤ ਹੀ ਜ਼ਿਆਦਾ ਚੰਗਾ ਵਾ।
ਸਿਰਫ ਮੇਰੇ ਕੋ ਆਣ ਕੇ ਨੇ ਥੋੜਾ ਜਿਹਾ ਨਾ ਜੀ ਨਹੀਂ ਲਾਇਆ, ਸਵੇਰੇ ਆਪਾਂ ਲਿਆਂਦੀ ਆ।
ਅੱਛਾ ਅੱਛਾ, ਠੀਕ ਜੀ।
ਹਾਂਜੀ, ਆ ਜੋੜਾ ਹੀ ਅੱਜ ਆਇਆ ਵੀ ਝੋਟੀ ਤੇ ਆ ਵੀ।
ਠੀਕ ਹੈ ਜੀ।
ਹਾਂ, ਤੇ ਬਾਕੀ ਸਿੰਗ ਸਿਰ ਦੀ ਕੁਆਲਿਟੀ ਵੇਖ ਲਓ, ਇੱਧਰ ਦੀ ਨਹੀਂ, ਹਰਿਆਣੇ ਦੀ ਝੋਟੀ ਆ, ਉਹਨਾਂ ਬੰਦਿਆਂ ਉਧਰੋਂ ਲਿਆਂਦੀ ਪਿਛਲੇ ਸੂਏ।
ਇਹ ਠੀਕ ਹੈ, ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ ਤੇ ਪਿਓਰ ਹਰਿਆਣੇ ਦੀ ਝੋਟੀ, ਮੋਹਰਾ ਨਸਲ ਦੇ ਵਿੱਚ ਆ।
ਵੇਖੋ ਇੱਧਰ
ਤੇ ਕਿੰਨਵਾਂ ਸੂਆ ਇਹਨੇ ਸੂਣਾ?
ਕਿੱਦਾਂ ਸਿੰਗ ਸਿਰ, ਬੂਥੀ ਵੇਖੋ।
ਕਿੰਨਵਾਂ ਸੂਆ ਸੂਣਾ?
ਦੂਜੇ ਸੂਏ ਲਈ ਗਾਂ ਗੱਭਣ ਆ ਇਹ, ਤੇ ਪਹਿਲਾਂ ਦਾ ਰਿਕਾਰਡ ਸੋਲਾਂ ਸਤਾਰਾਂ ਕਿਲੋ ਦਾ।
ਠੀਕ ਹੈ, ਠੀਕ ਹੈ, ਲਓ ਜੀ।
ਹਾਂ, ਹੁਣ ਵੀ ਜਿੰਨਾ ਕੁ ਆਮ ਮਈਆਂ ਦੁੱਧ ਸੱਜਰਾਂ ਦੀ, ਉਹਨਾਂ ਹੁਣ ਵੀ ਥੱਲੇ ਆ।
ਠੀਕ ਹੈ ਜੀ, ਖੋਲ ਦਿਓ ਵੀਰ ਜੀ ਯਾਰ। ਠੀਕ ਹੈ, ਠੀਕ ਹੈ ਜੀ।
ਹਾਂ, ਇਹ ਤੇ ਮੰਨ ਲਓ ਹੁਣ ਪੰਜਾਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆਪਾਂ ਕਰਾ ਕੇ ਲਈ ਆ, ਤੇ ਸੱਤ ਕਿਲੋ ਦੁੱਧ ਆ ਹੁਣ ਵੀ।
ਅੱਛਾ ਜੀ। ਠੀਕ ਹੈ ਜੀ।
ਤੇ ਵੇਖੋ ਝੋਟੀ ਦਾ ਕੱਦ, ਥਣ ਥਣ ਥੁਣ ਵਿਖਾਓ ਕਿੱਦਾਂ ਸਾਫ਼ ਆ।
ਠੀਕ ਹੈ, ਲਓ ਬਾਈ ਜੀ, ਪੰਜਾਂ ਮਹੀਨਿਆਂ ਦੀ ਗੱਭਣ ਤੇ ਸੱਤ ਲੀਟਰ ਇਸ ਟਾਈਮ ਦੁੱਧ ਬਿਲਕੁਲ ਹਾਜ਼ਰ ਆ। ਚੈੱਕ ਕਰ ਸਕਦੇ ਤੁਸੀਂ ਬਾਕੀ ਅਡਰ ਕੁਆਲਿਟੀ। ਤੇ ਦੂਜੇ ਸੂਏ ਲਈ ਗੱਭਣ ਆ ਤੇ ਪਹਿਲੇ ਸੂਏ ਦਾ ਇਹਨੇ ਸੋਲਾਂ ਸਤਾਰਾਂ ਲੀਟਰ ਦੁੱਧ ਚਵਾਇਆ ਵਾ। ਤੇ ਕੱਦ ਵਜਨ ਦੀ ਬਹੁਤ ਚੰਗੀ ਆ, ਚੈੱਕ ਕਰ ਸਕਦੇ ਜੀ, ਪਿਓਰ ਜੈਡ ਬਲੈਕ ਵਿੱਚ ਆ ਗਈ ਆ। ਤੇ ਹਰਿਆਣੇ ਦੀ ਝੋਟੀ ਆ, ਤੇ ਤੁਹਾਨੂੰ ਪਤਾ ਉੱਧਰ ਦਾ ਪਸ਼ੂ ਚਲੋ ਚੰਗਾ ਦੁੱਧ ਚਵਾਈ ਜਾਂਦਾ ਵਾ। ਤੇ ਥਣ ਥੁਣ ਵੀ ਬਹੁਤ ਚੰਗਾ ਵੈਣ, ਗਿੱਠ ਗਿੱਠ ਤੇ ਥਣ ਲੱਗਾ ਵਾ।
ਜਿੰਨਾ ਕੁ ਸੱਜਣਾ ਮਈਆਂ ਦਿੰਦੀਆਂ, ਉਹਨਾਂ ਦੇ ਹੱਲੇ ਥੱਲੇ ਆ।
ਬਿਲਕੁਲ ਸਹੀ ਗੱਲ ਹੈ ਜੀ।
ਸੱਤ ਕਿਲੋ ਦੁੱਧ ਹੋਣੇ ਆ। ਉੱਥੇ ਆਪਾਂ ਪਹਾੜੇ ਤੇ ਚੋਈ, ਹੁਣ ਆਪਣੇ ਘਰ ਟੀਕਾ ਵੀ ਲਵਾ ਸਕਦੀ ਆ, ਤੇ ਕਿਸੇ ਕੋ ਵੀ ਜਾ ਕੇ ਲਵਾ ਸਕਦੀ ਦਿਹਾੜੀ ਡੰਗ।
ਠੀਕ ਆ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਸਹੀ ਗੱਲ ਆ।
ਆਹ ਵੇਲੋ, ਇਹਨੇ ਜੀ ਨਹੀਂ ਲਾਇਆ, ਭੁੱਖੀ ਆ ਝੋਟੀ ਉਤਰਾ ਹੀ, ਇੰਨਾ ਪਰਾਈ ਆ।
ਹਾਂਜੀ ਹਾਂਜੀ। ਠੀਕ ਹੈ, ਲਓ ਵੀਰ ਜੀ, ਅੱਜ ਹੀ ਆਈ ਆ ਤੇ ਇਸ ਕਰਕੇ ਥੋੜਾ ਜਿਹਾ ਜੇ ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ।
ਹਾਂ, ਬਾਕੀ ਥਣ ਦੀ ਕੁਆਲਿਟੀ ਵੇਖੋ ਕਿੱਦਾਂ ਦੀ ਆ, ਤੇ ਕੱਦ ਵੇਖੋ ਝੋਟੀ ਦਾ ਕਿੰਨਾ,
ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ।
ਸ਼ਾਹੀ ਵੇਖੋ ਝੋਟੀ ਦੀ, ਕਾਲੀ ਸ਼ਾਹ ਝੋਟੀ ਕਿੱਦਾਂ।
ਠੀਕ ਹੈ ਜੀ।
ਹਾਂਜੀ,
ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਇਹਦਾ ਵੀਰ ਜੀ ਫੋਨ ਤੇ ਨਾ ਕਰ ਲਈਏ, ਇਹਦਾ ਨਾ ਕਿਸੇ ਬੰਦੇ ਨਾਲ ਚੱਲਣ ਡਈ ਗੱਲ ਤੇ ਹੋ ਸਕਦਾ ਮੁੜ ਕੇ ਆਖੇ ਵੀ ਹੂੰ ਤੇ ਮੇਰੇ ਵੀਰ ਤੇ ਜਿਹੜੇ ਕਿਸੇ ਦੇ ਫਿੱਟ ਆਊਗੀ, ਆਪਾਂ ਫੋਨ ਤੇ ਗੱਲ ਕਰ ਲਾਂਗੇ।
ਵੇਖ ਲਓ। ਸਹੀ ਗੱਲ ਆ, ਹਾਂਜੀ ਹਾਂਜੀ, ਠੀਕ ਹੈ। ਠੀਕ ਹੈ, ਲਓ ਬਾਈ ਜੀ, ਤੋਕੜ ਗੱਭਣ ਜੇ ਕਿਸੇ ਵੀਰ ਭਰਾ ਦੇ ਫਿੱਟ ਆਉਂਦੀ ਹੈ ਤੇ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਜੇ।
ਹਾਂਜੀ,
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਆ ਵੀ ਝੋਟੀ ਵੀਰ ਜੀ ਅੱਜ ਹੀ ਆਈ ਆ, ਇਹਦੇ ਨਾਲ ਹੀ ਆਈ ਆ, ਤੇ ਮੰਨ ਲਓ ਹਾਂ ਜੇ ਇਹਦਾ ਬੱਚਾ, ਤੇ ਦੁੱਧ ਇਹਦੇ ਕੋਲ ਦਸ ਕਿਲੋ ਕੰਡੇ ਤੇ ਰੱਖਣ ਵਾਲਾ ਆ, ਕੱਟਾ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਕੀ ਜੇ ਜਵਾਕ ਕੀ ਜੇ? ਠੀਕ ਹੈ ਜੀ, ਮੇਲ ਕਾਫ ਜਿਹਾ ਵਾਲਾ, ਪਿੱਛੇ ਬਿਲਕੁਲ ਹਜੇ ਕਾਲੀ ਲੂਈ ਆ।
ਹਾਂ, ਦਸ ਕਿਲੋ ਦੁੱਧ ਆ ਇਹਦੇ ਥੱਲੇ, ਜਿੰਨੇ ਟਾਈਮ ਮਰਜ਼ੀ ਕੋਈ ਚੋਲੇ।
ਠੀਕ ਹੈ ਜੀ, ਦਸ ਲੀਟਰ ਬਿਲਕੁਲ। ਠੀਕ ਹੈ, ਠੀਕ ਹੈ ਜੀ, ਦਸ ਲੀਟਰ ਬਿਲਕੁਲ ਰੈਡੀ ਦੁੱਧ ਆ।
ਹਾਂਜੀ, ਤੇ ਦੂਜਾ ਸੂਆ ਜੇ, ਇਹਨੇ ਵੀ ਆਣ ਕੇ ਨਾ ਓਪਰਾ ਜਿਹਾ ਬੜਾ ਕੀਤਾ, ਵੇਖੋ ਇਹਨੇ ਵੀ ਨੀ ਘੱਟ ਖਾਦੇ ਪੱਠੇ।
ਠੀਕ ਹੈ ਜੀ।
ਹਾਂਜੀ, ਬਾਕੀ ਚਵਾ ਪਸਮਾ ਦੀਆਂ ਇੱਕ ਨੰਬਰ ਹੋਣਗੀਆਂ।
ਲਓ ਬਾਈ। ਠੀਕ ਹੈ, ਠੀਕ ਹੈ। ਲਓ ਬਾਈ, ਇਹ ਵੀ ਕੱਦ ਵਜਨ ਦੀ ਚੰਗੀ ਆ, ਫੇਸ ਤੁਸੀਂ ਚੈੱਕ ਕਰ ਸਕਦੇ, ਜੈਡ ਬਲੈਕ ਆ ਗਿਆ ਇਹਦਾ ਵੀ।
ਤੇ ਇਸ ਟਾਈਮ ਜਿਹੜਾ ਹਾਜ਼ਰ ਹੈ ਦਸ ਲੀਟਰ ਕੰਡੇ ਵਾਲਾ ਦੁੱਧ ਬਹੁਤ ਹੀ।
ਬਾਕੀ ਥਣ ਲੇਵੇ ਦੀ ਬੜੀ ਐ ਸਾਫ ਵੇਖੋ ਕਿਦਾਂ।
ਹਾਂਜੀ, ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗੀ ਆ। ਇਹ ਵਧੂਗੀ ਦੁੱਧ ਹੋਰ?
ਦੁੱਧ ਭਾਜੀ ਮੰਨ ਲਓ ਬਾਰਾਂ ਕਿਲੋ ਦੇਣਾ ਹੀ ਦੇਣਾ ਇਹਨੇ ਤੇ ਇਹ ਤਾਜੀ ਸੂਈ ਹੈ।
ਠੀਕ ਹੈ, ਲਓ। ਠੀਕ ਹੈ ਜੀ।
ਹਾਂ, ਸੂਈ ਨੂੰ ਸੋਲਾਂ ਸਤਾਰਾਂ ਦਿਨ ਹੋਏ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਆਹ ਤੇ ਸਿੱਧੇ ਸਿੱਧੇ ਹੁੰਦੇ ਡੰਗਰ, ਵੀਹ ਪੰਜੀ ਦੇ ਲਾਏ ਜਾਂਦੇ।
ਹਾਂ, ਦਸ ਕਿਲੋ ਹੁਣ ਹਾਜ਼ਰ ਦੁੱਧ ਆ।
ਲਓ ਬਾਈ। ਠੀਕ ਹੈ ਜੀ।
ਹਾਂਜੀ।
ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆ, ਬਹੁਤ ਸ਼ਾਨਦਾਰ ਇਹਦਾ ਵੀ। ਲਓ ਬਾਈ, ਲਾਗੇ ਤੁਸੀਂ ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਤੇ ਗੈਪ।
ਬੜਾ ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ ਆ।
ਠੀਕ ਹੈ ਜੀ।
ਹਾਂ।
ਤੇ ਇਹ ਕੀ ਇਹਦਾ ਮੁੱਲ ਦੱਸ ਦਈਏ ਕਿ ਵੀ
ਮੁੱਲ ਇਹਦਾ ਵੀਰ ਜੀ ਪਚਾਸੀ ਆ।
ਕਰ ਦਈਏ ਜਾਇਜ਼?
ਅੱਸੀ ਦੀ ਦੇ ਦਈਏ।
ਛੱਡ ਦਈਏ ਹੋਰ ਪੰਜ ਸੱਤ ਸੌ?
ਦੱਸੋ ਕਿੰਨੇ ਛੱਡ ਦਈਏ?
ਹਜ਼ਾਰ ਛੱਡ ਦਈਏ?
ਦੋ ਹੀ ਛੱਡ ਦਈਏ।
ਅਠੱਤਰ।
ਹਾਂ ਨਾ, ਸਤੱਤਰ ਹਜ਼ਾਰ ਦੀ ਦੇਣੀ, ਉਹ 'ਚ ਛੋਟ ਕਰ ਦਾਂਗੇ।
ਠੀਕ ਹੈ, ਲਓ ਬਾਈ ਜੀ, ਬਿਲਕੁਲ ਲੈਣ ਦੇਣ ਵਾਲਾ ਮੁੱਲ ਕਰਤਾ ਵੀਰ ਸਤੱਤਰ ਹਜ਼ਾਰ।
ਹਾਂਜੀ। ਬਾਕੀ ਵੇਖ ਲਓ, ਜਾਇਜ਼ ਹੀ ਦੇਣੀਆਂ ਨੇ, ਜਾਇਜ਼ ਮੁੱਲ ਹੈ ਝੋਟੀ ਦਾ, ਵੇਖ ਲਓ ਜ਼ਿਆਦਾ ਤਾਂ ਨਹੀਂ ਆ, ਬਿਲਕੁਲ ਜਾਇਜ਼ ਮੁੱਲ ਹੈ।
ਬਿਲਕੁਲ ਜਾਇਜ਼, ਬਿਲਕੁਲ ਜਾਇਜ਼ ਆ।
ਦਸ ਕਿਲੋ ਝੋਟੀ ਥੱਲੇ ਦੁੱਧ ਆ, ਥਣ ਲੇਵੇ ਵਾਲੀ ਝੋਟੀ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਵੀਰ ਜੀ, ਬਿਲਕੁਲ ਜਾਇਜ਼ ਮੁੱਲ ਕਰਤਾ ਵਾ। ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਇਹ ਝੋਟੀ ਵੀਰ ਜੀ ਮੰਨ ਲਓ ਇਹਦਾ ਇਹਦਾ ਦੁੱਧ ਬਣ ਗਿਆ ਹਾਜ਼ਰ, ਬੱਚਾ ਤੁਹਾਡੇ ਲਾਗੇ ਕੱਟਾ ਇਹਦਾ।
ਠੀਕ ਹੈ ਜੀ, ਆਹ ਵਾਲਾ ਮੇਲ ਕਾਫ ਜੀ।
ਹਾਂਜੀ, ਇਹਦੇ ਕੋਲ ਗਿਆਰਾਂ ਬਾਰਾਂ ਲੀਟਰ ਦੁੱਧ ਹੁਣ ਹਾਜ਼ਰ ਹੈ ਝੋਟੀ ਐ ਕੋ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਖੋਲ ਕੇ ਦਿਖਾਉਂਦੇ, ਖੋਲ ਕਿੱਧਰ।
ਲਓ ਬਾਈ ਜੀ, ਇਹ ਵੀ ਕੱਦ ਵਜਨ ਦੀ ਚੰਗੀ ਆ ਤੇ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਤਿਆਰ ਆ। ਤੇ ਬਾਕੀ ਹੁਣ ਤੁਹਾਨੂੰ ਆਜੋ ਖੋਲ ਕੇ।
ਦੂਜਾ ਸੂਆ ਜੇ ਇਹਦਾ।
ਠੀਕ ਹੈ ਜੀ। ਲਓ ਜੀ, ਇਹ ਵੀ ਦੂਜਾ ਸੂਆ ਜੇ, ਇਹ ਵੀ ਜੈਡ ਬਲੈਕ ਦੇ ਵਿੱਚ ਆ ਗਈ ਆ। ਤੇ ਵੀਰ ਦੇ ਕੋਲ ਸਾਰੇ ਪਸ਼ੂ ਚੰਗੇ ਆ ਤੇ ਜਾਇਜ਼ ਮੁੱਲ ਵਿੱਚ ਆ।
ਥੋੜਾ ਕਰ ਲੈਂਦੇ ਗੋਹਾ ਜਿਹਾ ਜ਼ਿਆਦਾ ਕਰ ਲੈਂਦੇ। ਚੱਲ ਲੈ ਜਾ, ਲੈ ਜਾ, ਲੈ ਜਾ ਆਪਣਾ।
ਐ ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਵਾ ਤੇ ਤੁਹਾਨੂੰ ਲਾਗੇ ਤੋਂ ਅਡਰ ਕੁਆਲਿਟੀ ਚੈੱਕ ਕਰਾਉਣੇ।
ਬਹੁਤ ਜ਼ਿਆਦਾ ਸਿਰ ਸਿੰਗ ਦੀ ਚੰਗੀ ਹੈ, ਸਾਫ਼ ਵੀ ਬੜੀ ਹੈ।
ਠੀਕ ਹੈ ਜੀ। ਲਓ ਬਾਈ ਜੀ, ਥਣਾਂ ਦਾ ਸਾਈਜ਼ ਸੂਈ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗੀ ਆ।
ਬਾਕੀ ਚੋਣ ਹੈ ਜਿਹੜੀ ਜਿਹੜੀ ਉਂਗਲ ਮੋਟੀ, ਜਿਹੜੀ ਮੋਟੀ ਧਾਰ ਆ।
ਠੀਕ ਹੈ। ਲਓ ਬਾਈ ਜੀ, ਚਵਾਈ ਵੀ ਆ ਵੀਰਾਂ ਦਾ ਮੋਟਰ ਵਾਂਗੂ ਹੀ ਆ।
ਹਾਂ, ਕਿਸੇ ਮੈਂਹ ਦੀ ਚਵਾਈ ਨਾ ਮਾੜੀ ਹੋਊਗੀ, ਸਾਰਿਆਂ ਦੀ ਬੜੀ ਮੋਟੀ ਚਵਾਈ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਪੋਲੇ ਡੰਗਰ ਦਾ ਵਾਧਾ ਹੁੰਦਾ ਨਾ।
ਹਾਂਜੀ। ਬਾਕੀ ਦੁੱਧ ਵਾਲੀ ਵੇਖੋ ਬਰੀਕ ਕਿੰਨੀ ਝੋਟੀ।
ਅੱਗੇ ਤੋਂ ਦਿਖਾ ਦਿਓ ਵੀਰ ਜੀ ਮਾੜਾ ਜਿਹਾ।
ਹਾਂ,
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਕਰ ਸਕਦੇ ਜੇ, ਥੋੜ੍ਹਾ ਜਿਹਾ ਡਰਦੀ ਆ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ, ਥੋੜ੍ਹਾ ਜਿਹਾ ਡਰਦੀ ਆ ਸਾਡੇ ਕੋਲੋਂ।
ਕੈਮਰੇ ਕੋ ਥੋੜਾ ਕਰ। ਹਾਂਜੀ।
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਪਚਾਨਵੇਂ ਕਰ ਲਈਏ,
ਕਰ ਦਈਏ ਚੌਵੀਂ ਜਾਇਜ਼?
ਨੱਬੇ ਦੀ ਦੇ ਦਈਏ,
ਛੱਡ ਦਈਏ ਹਜ਼ਾਰ?
ਦੋ ਹੀ ਛੱਡ ਦਈਏ। ਹਾਂ ਨਾ ਅਠਾਸੀ ਦੀ ਆ, ਵਿੱਚੋਂ ਛੋਟ ਪੰਜ ਸੌ ਰੁਪਇਆ ਕਰਾਂਗੇ ਇਹਦੇ।
ਠੀਕ ਠੀਕ ਹੈ। ਲਓ ਬਾਈ ਜੀ, ਅਠਾਸੀ ਹਜ਼ਾਰ ਦੀ।
ਹਾਂਜੀ, ਜਿਹੜਾ ਮਰਜ਼ੀ ਮੰਨ ਲਓ ਗਿਆਰਾਂ ਮੰਨ ਕੇ ਲੈ ਲੈ, ਜੇ ਨਹੀਂ ਤਰ੍ਹਾਂ ਖੜਨੀ ਦੁੱਧ ਬਾਰਾਂ ਕਿਲੋ ਹੀ ਹੋਊਗਾ।
ਠੀਕ ਹੈ, ਠੀਕ ਹੈ। ਲਓ ਬਾਈ, ਗਿਆਰਾਂ ਤੋਂ ਬਾਰਾਂ ਲੀਟਰ ਬਿਲਕੁਲ ਦੁੱਧ ਤਿਆਰ ਆ।
ਹਾਂਜੀ, ਆ ਜੇ ਬੱਚਾ ਬਿਲਕੁਲ ਤਾਜ਼ੀ ਸੂਈ ਆ।
ਤੇ ਆਹ ਵਾਲਾ ਜਵਾਕ ਜਿਹਾ ਜੇ ਬਿਲਕੁਲ ਤਾਜ਼ਾ ਵਾ।
ਹਾਂਜੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਇਹ ਪਹਿਲਣ ਕੱਟੀ ਜੇ, ਚੌਗੀ ਦੇ ਦੰਦ ਪੁੱਟਣ ਡਈ ਆ।
ਅੱਛਾ ਜੀ। ਠੀਕ ਹੈ ਜੀ।
ਇਹਦੇ ਕੋਲ ਵੀ ਨੌ ਦਸ ਕਿਲੋ ਤਿਆਰ ਜੇ। ਇਹ ਤਾਂ ਬੋਲਾ ਹੀ ਜੇ ਲਿਆ, ਉਹ ਵੇਖ ਲਓ, ਬਿਲਕੁਲ ਗਿੱਲਾ ਨਾੜੂ ਬੱਚੇ ਦਾ।
ਆਹ ਵਾਲਾ ਚੈੱਕ ਕਰ ਸਕਦੇ ਜੀ, ਬਿਲਕੁਲ ਜੇ ਨਾੜੂ ਤੇ ਜੇ ਜਵਾਕ ਲਾਗੇ ਤੋਂ ਤੁਸੀਂ ਕਰ ਸਕਦੇ ਜੇ ਚੈੱਕ।
ਆਓ ਵੇਖ ਲਓ। ਹਾਂ,
ਇਹ ਕੀ ਜੇ ਜਵਾਕ ਇਹ?
ਇਹ ਕੱਟਾ ਹੀ ਜੇ ਵੀ।
ਠੀਕ ਹੈ ਜੀ, ਮੇਲ ਕਾਫੀ ਇਹਦੇ ਪਿੱਛੇ ਵੀ।
ਹਾਂਜੀ, ਇਹ ਤਿੰਨੇ ਕੱਟੇ ਹੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਝੋਟੀ ਬੜੀ ਠੰਡੀ ਧੀਰੀ ਜੇ, ਮੰਨ ਲਓ ਕੋਈ ਕਿਤੇ ਲੱਤ ਨਾ ਪੁੱਟੂਗੀ ਚੋਣ ਚਾਣ ਲੱਗਿਆ, ਵੱਡੀ ਝੋਟੀ ਆ।
ਅੱਜ ਸੂਆ ਹੀ ਕੱਟਿਆਂ ਦਾ ਜਾਂਦਾ। ਚੈੱਕ ਕਰ ਸਕਦੇ ਵੀਰ ਜੀ ਫੇਸ ਕੁਆਲਿਟੀ। ਠੀਕ ਹੈ, ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਚੰਗੀ ਆ, ਪਹਿਲਾ ਸੂਆ ਵਾ। ਇਹਦੇ ਕੋਲ ਕਿੰਨਾ ਜਿਹਾ ਇਸ ਟਾਈਮ ਦੁੱਧ?
ਦਸ ਕਿਲੋ ਪੂਰਾ ਤਿਆਰ ਦੁੱਧ ਇਹਦੇ ਕੋਲ।
ਠੀਕ ਹੈ। ਲਓ ਵੀਰ ਜੀ, ਦਸ ਲੀਟਰ ਇਸ ਟਾਈਮ ਬਿਲਕੁਲ ਹਾਜ਼ਰ ਆ।
ਹਾਂਜੀ,
ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ।
ਜਿਹਨੇ ਇਸ ਤਰ੍ਹਾਂ ਖੜਨੀ ਆ, ਨੌ ਮੰਨ ਕੇ ਲੈ ਜੇ, ਦਸ ਕਿਲੋ ਮਿਣ ਕੇ ਦੇਵਾਂਗੇ ਜਿਹੜਾ ਇੱਥੇ ਆ ਜਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਵੀਰ ਜੀ, ਜੇ ਕਿਸੇ ਨੇ ਆਨਲਾਈਨ ਖਰੀਦਣੀ, ਵੀਰ ਕਹਿੰਦਾ ਕਿ ਨੌ ਸਮਝ ਕੇ ਲੈ ਜੇ, ਜੇ ਕੋਈ ਇੱਥੇ ਆਊਗਾ ਤਾਂ ਦਸ ਲੀਟਰ ਦੁੱਧ ਚਵਾ ਦਾਂਗੇ।
ਹਾਂ, ਬਾਕੀ ਵੇਖੋ ਕੱਟੀ ਬਰੀਕ ਕਿੰਨੀ ਆ, ਦੁੱਧ ਵਾਲੀ ਆ,
ਤੇ ਜੈਟ ਬਲੈਕ ਦੇ ਵਿੱਚ ਸਾਰੇ ਪਸ਼ੂ ਚੰਗੇ ਆ ਵੀਰ ਦੇ ਕੋਲੋਂ। ਚਲੋ ਇਹ ਝੋਟੀ ਲਾਹੇਵੰਦ ਆ, ਚਲੋ ਗਾਂਹ ਵੀ ਚੰਗੀ ਦੁੱਧ ਚਵਾਈ ਜਾਊਗੀ ਨਾ।
ਚੋਣ ਜਾਣ ਇੰਨੀ ਜ਼ਿਆਦਾ ਚੰਗੀ ਵੀ ਹੱਦੋਂ ਹੀ ਪਰੇ ਆ।
ਠੀਕ ਹੈ, ਠੀਕ ਹੈ। ਲਓ ਵੀਰ ਜੀ, ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ।
ਹਾਂਜੀ, ਬਾਕੀ ਲੇਵੇ ਲੂਵੇ ਦੀ ਬੜੀ ਸਾਫ ਹੈ ਝੋਟੀ, ਇਸ ਤਰ੍ਹਾਂ ਭਾਵੇਂ ਤੁਸੀਂ ਥੱਲੇ ਬਹਿ ਰਹੋ, ਆ ਵੇਖੋ ਇਸ ਤਰ੍ਹਾਂ ਹੀ ਹਿਲਦੀ ਵਿਚਾਰੀ, ਗਾਈਆਂ ਵਰਗੀ ਆ।
ਠੀਕ ਹੈ, ਠੀਕ ਹੈ।
ਤੇ ਜੇ ਪਹਿਲਣਾ ਕੱਟੀਆਂ ਏਦਾਂ ਬਹਿਣ ਦਿੰਦੀਆਂ।
ਲਓ ਵੀਰ ਜੀ, ਬਿਲਕੁਲ ਠੰਡੀ ਸੀਲ ਬੈੜ ਆ, ਉਹ ਝੋਟੀ ਆ।
ਆਹ ਵੇਖ ਲਓ, ਆਹ ਵੇਖ ਲਓ, ਇਸ ਤਰ੍ਹਾਂ ਬੈਠੇ ਰਹੋ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਤੇ ਸੀਲ ਸਲੱਗ ਪਸ਼ੂ ਦਾ ਵਾਧਾ ਹੁੰਦਾ ਵਾ।
ਇੱਧਰ ਵੇਖੋ, ਆਪਾਂ ਇਦਾਂ ਹੀ ਥਣ ਖਿੱਚੀ ਜਾਓ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਨੱਬੇ ਜੇ, ਦੋ ਛੱਡ ਦਈਏ,
ਹਾਂਜੀ, ਜਾਂ ਹੋਰ ਛੱਡ ਦਈਏ।
ਇੱਕ ਹੋਰ ਫਿਰ ਛੱਡ ਦਈਏ, ਛਿਆਸੀ ਦੀ ਹਾਂ ਨਾ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, ਛਿਆਸੀ ਹਜ਼ਾਰ,
ਵਿੱਚੋਂ ਛੋਟ ਕਰਾਂਗੇ ਸੌ ਪੰਜਾਹ ਚ ਵੱਧ ਨਹੀਂ ਜੇ ਹੋਣੀ। ਕੱਟੀ ਵੇਖੋ ਕਿਦਾਂ ਦੀ ਆ, ਸਾਰੀਆਂ ਮਈਆਂ ਚਵਾਈ ਚੁਈ ਦੇ ਇੱਕ ਨੰਬਰ ਹੋਣਗੀਆਂ।
ਬਿਲਕੁਲ ਸਾਫ ਸੁਥਰੇ ਪਸ਼ੂ ਆ।
ਜੇ ਸਾਡੀ ਮੈਂ ਚਵਾਈ ਦੀ ਮਾੜੀ ਹੋਵੇ ਆਪਾਂ ਵੀਡੀਓ 'ਚ ਬੋਲਾਂਗੇ, ਚਵਾਈ ਦੀ ਮਾੜੀ ਹੋਵੇ ਮੈਂ ਆਪਾਂ ਖਰਚਾ ਆਉਣ ਜਾਣ ਦਾ ਦੇਵਾਂਗੇ।
ਠੀਕ ਹੈ ਜੀ। ਅੱਛਾ ਜੀ। ਹਾਂਜੀ। ਲਓ ਬਾਈ ਜੀ, ਫੁੱਲ ਗਰੰਟੀ ਚੁੱਕ ਲਈ ਵੀਰ ਨੇ।
ਹਾਂਜੀ।
ਤੇ ਚਵਾਈ ਦੇ ਸਾਰੇ ਪਸ਼ੂ ਪਾਸ ਆ, ਐ ਮੋਟੀਆਂ ਧਾਰਾਂ ਆਉਂਦੀਆਂ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।